ਅਸਲ 'ਚ ਸਾਡਾ ਸੰਘਰਸ਼ ਨਾ ਇੱਕ ਵਾਰੀ ਡੀਰੇਲ ਕੀਤਾ, ਇੰਡੀਅਨ ਸਟੇਟ ਨੇ ਇਹਨਾਂ ਨੂੰ ਸੌ ਵਾਰੀ ਲੀਹੋਂ ਥੱਲੇ ਲਾਇਆ। ਇਹ ਇੱਕ ਵਾਰੀ ਆਦਤ ਪਈ ਝੁਕਣ ਦੀ ਤੇ ਅਗਲਿਆਂ ਫਿਰ ਥਾਂ ਥਾਂ ਤੇ ਝੁਕਾਇਆ ਇਹਨਾਂ। ਜੇ ਅਕਾਲੀ ਦਲ ਦੀ ਪੁਨਰ ਸੁਰਜੀਤੀ ਇਹੀ ਆ ਵੀ ਇੱਥੇ ਚਿਹਰੇ ਬਦਲ ਕੇ ਜਾਂ ਥੋੜਾ ਬਹੁਤਾ ਉੱਨੀ ਇੱਕੀ ਦਾ ਢਾਂਚਾ ਥੱਲੇ ਕਰਕੇ ਤੇ ਆਪਣੇ ਆਪ ਨੂੰ ਰਜਿਸਟਰ ਅਸੀਂ ਦਿੱਲੀ ਜਾ ਕੇ ਕਰਵਾਉਣਾ ਆ, ਤੇ ਫਿਰ ਇਹ ਖੂਹ ਚੋਂ ਨਿਕਲ ਕੇ ਖਾਈ 'ਚ ਡਿੱਗਣ ਵਾਲੇ ਕੰਮ।
ਅਕਾਲੀ ਦਲ ਦੀ ਪੁਨਰ ਸੁਰਜੀਤੀ ਦੇ ਵਿਧੀ ਵਿਧਾਨ ਤੇ ਨੀਤੀ ਸੰਬੰਧੀ ਵਿਸ਼ੇ ਨੂੰ ਮੁੱਖ ਰੱਖਦਿਆਂ ਅਕਾਲ ਕਾਲਜ ਕੌਂਸਲ ਮਸਤੂਆਣਾ ਸਾਹਿਬ ਵੱਲੋਂ ਸਿੱਖ ਜਥੇਬੰਦੀਆਂ ਦੇ ਸਹਿਯੋਗ ਨਾਲ ਮਸਤੂਆਣਾ ਸਾਹਿਬ ਸੰਗਰੂਰ ਵਿਖੇ ਤਿੰਨ ਰੋਜ਼ਾ ਵਿਚਾਰ ਗੋਸ਼ਟੀ ਕਰਵਾਈ ਗਈ। ਆਖਰੀ ਦਿਨ ਵੀ ਬੁਲਾਰਿਆਂ ਅਤੇ ਸਰੋਤਿਆਂ ਨਾਲ ਭਰਪੂਰ ਰਿਹਾ, ਜਿਸ ਵਿੱਚ ਦੂਰੋਂ ਨੇੜਿਓਂ ਆਮ ਖਾਸ ਚਿਹਰੇ ਬੁਲਾਰਿਆਂ ਦੇ ਵਿਚਾਰ ਸੁਣਨ ਲਈ ਖਾਸ ਤੌਰ ਤੇ ਪਹੁੰਚੇ ਅਤੇ ਸ਼੍ਰੋਮਣੀ ਅਕਾਲੀ ਦਲ ਦਾ ਵੱਖ-ਵੱਖ ਸਮੇਂ ਹਿੱਸਾ ਰਹੇ ਵਿਚਾਰਕਾਂ ਨੇ ਅਕਾਲੀ ਦਲ ਦੀਆਂ ਖਾਮੀਆਂ ਉਜਾਗਰ ਕਰਕੇ ਦੱਸੀਆਂ। ਤੀਸਰੇ ਦਿਨ ਦੀ ਵਿਚਾਰ ਗੋਸ਼ਟੀ ਦੀ ਆਰੰਭਤਾ ਵੀ ਨਾਮ ਸਿਮਰਨ ਤੋਂ ਹੋਈ। ਉਪਰੰਤ ਡਾਕਟਰ ਗੁਰਵੀਰ ਸਿੰਘ ਨੇ ਗੋਸ਼ਟੀ ਦੇ ਮਨੋਰਥ ਸੰਬੰਧੀ ਆਏ ਪਤਵੰਤਿਆਂ ਨਾਲ ਸਾਂਝ ਪਾਈ। ਇਸ ਦੌਰਾਨ ਮੰਚ ਸੰਚਾਲਨ ਦੀ ਭੂਮਿਕਾ ਭਾਈ ਭੁਪਿੰਦਰ ਸਿੰਘ ਗਰੇਵਾਲ ਵੱਲੋਂ ਨਿਭਾਈ ਗਈ। ਬੁਲਾਰੇ ਵਜੋਂ ਸਰਦਾਰ ਹਰਪਿੰਦਰ ਸਿੰਘ ਕੋਟਕਪੂਰਾ ਅਤੇ ਪਰਮਜੀਤ ਸਿੰਘ ਮੰਡ ਦਲ ਖਾਲਸਾ ਨੇ ਕਿਹਾ ਕਿ ਜੇਕਰ ਅਕਾਲੀ ਦਲ ਦੀ ਪੁਨਰ ਸੁਰਜੀਤੀ ਕਰਨੀ ਹੈ ਤਾਂ ਦਿੱਲੀ ਤਖਤ ਦੀ ਜਗ੍ਹਾ ਅਧੀਨਗੀ ਸ੍ਰੀ ਅਕਾਲ ਤਖਤ ਸਾਹਿਬ ਦੀ ਕਬੂਲ ਕਰਨੀ ਪੈਣੀ ਹੈ। ਵੋਟ ਸਿਆਸਤ ਅਤੇ ਅਕਾਲੀ ਸਿਆਸਤ ਦਾ ਦਾਇਰਾ ਵੱਖ-ਵੱਖ ਰਹੇਗਾ।
ਜੋ ਸਾਡੇ ਸੰਘਰਸ਼ ਦੀ ਇਸ ਸੌ ਸਾਲ ਦੀ ਸਾਨੂੰ ਦਿਖਦੀ ਆ, ਉਹ ਇਹ ਆ ਕਿ ਅਕਾਲੀ ਦਲ ਨੇ ਹੌਲੀ ਹੌਲੀ ਆਪਣਾ ਸੰਘਰਸ਼ ਪ੍ਰਭੂ ਸੱਤਾ ਤੋਂ, ਆਜ਼ਾਦੀ ਤੋਂ ਛੱਡ ਕੇ ਇਹਨੂੰ ਰਵਾਇਤਾਂ ਤੇ ਲਿਆਂਦਾ। ਤੇ ਜਦੋਂ ਤੁਸੀਂ ਆਪਣੇ ਸੰਘਰਸ਼ ਨੂੰ ਡੀਰੇਲ ਕੀਤਾ ਇਸ ਅਕਾਲੀ ਦਲ ਨੇ, ਜਿਸ ਚੀਜ਼ ਦੇ ਲਈ ਅਸਲ ਅਕਾਲੀ ਜਾਣੇ ਜਾਂਦੇ ਸੀ ਉਹਦੀ ਰੂਹ ਉਹਨਾਂ ਖਤਮ ਕੀਤੀ। ਤੇ ਸਿਆਣੇ ਜਿੰਨੇ ਵੀ ਸੰਘਰਸ਼ ਨਾਲ ਜੁੜੇ ਹੋਏ ਨੇ ਨਾ, ਇੱਥੇ ਬੈਠੇ ਨੇ, ਜਿੰਨਾ ਜੇਲ੍ਹਾਂ ਵੀ ਕੱਟੀਆਂ ਨੇ, ਉਹ ਇੰਡੀਅਨ ਸਟੇਟ ਦੀ ਇੱਕ ਫਿਤਰਤ ਨੂੰ ਸਮਝਦੇ ਨੇ। ਉਹ ਕਹਿੰਦੇ ਤੁਸੀਂ ਇਹਨਾਂ ਅੱਗੇ ਇੱਕ ਵਾਰੀ ਝੁਕ ਗਏ, ਤੁਹਾਨੂੰ ਸੌ ਵਾਰੀ ਹੋਰ ਝੁਕਾਉਣਗੇ। ਅਸਲ 'ਚ ਸਾਡਾ ਸੰਘਰਸ਼ ਨਾ ਇੱਕ ਵਾਰੀ ਡੀਰੇਲ ਕੀਤਾ, ਇੰਡੀਅਨ ਸਟੇਟ ਨੇ ਇਹਨਾਂ ਨੂੰ ਸੌ ਵਾਰੀ ਲੀਹੋਂ ਥੱਲੇ ਲਾਇਆ। ਇਹ ਇੱਕ ਵਾਰੀ ਆਦਤ ਪਈ ਝੁਕਣ ਦੀ ਤੇ ਅਗਲਿਆਂ ਫਿਰ ਥਾਂ ਥਾਂ ਤੇ ਝੁਕਾਇਆ ਇਹਨਾਂ। ਤੇ ਅੱਜ ਵੀ ਜੇ ਅਕਾਲੀ ਦਲ ਦੀ ਪੁਨਰ ਸੁਰਜੀਤੀ ਦੀ ਜਿਹੜੀ ਗੱਲ ਲਿਖੀ ਹੈ ਬ੍ਰੈਕਟ ਦੇ ਵਿੱਚ, ਤੇ ਉਹਨੂੰ ਮੈਂ ਕੌਮਿਆਂ 'ਚ ਪੜ੍ਹਾਂ, ਜੇ ਅਕਾਲੀ ਦਲ ਦੀ ਪੁਨਰ ਸੁਰਜੀਤੀ ਇਹੀ ਆ ਵੀ ਇੱਥੇ ਚਿਹਰੇ ਬਦਲ ਕੇ ਜਾਂ ਥੋੜਾ ਬਹੁਤਾ ਉੱਨੀ ਇੱਕੀ ਦਾ ਢਾਂਚਾ ਥੱਲੇ ਕਰਕੇ ਤੇ ਆਪਣੇ ਆਪ ਨੂੰ ਰਜਿਸਟਰ ਅਸੀਂ ਦਿੱਲੀ ਜਾ ਕੇ ਕਰਵਾਉਣਾ ਆ, ਤੇ ਫਿਰ ਇਹ ਖੂਹ ਚੋਂ ਨਿਕਲ ਕੇ ਖਾਈ 'ਚ ਡਿੱਗਣ ਵਾਲੇ ਕੰਮ ਆ। ਇਹਨੂੰ ਨਾ ਵੀ ਕਰੋਗੇ ਤੇ ਕੋਈ ਨਹੀਂ ਹੋਣ ਲੱਗਾ, ਸਿਰਫ ਬੰਦੇ ਬਦਲਣਗੇ, ਹੋਰ ਕੁਝ ਨਹੀਂ ਹੋਣਾ। ਜਦੋਂ ਤੱਕ ਅਕਾਲੀ ਅਕਾਲ ਤਖਤ ਤੇ ਰਜਿਸਟਰ ਨਹੀਂ ਹੁੰਦਾ, ਕੌਮਿਆਂ 'ਚ ਫੇਰ ਜ਼ਰੂਰੀ ਨਹੀਂ ਵੀ ਉੱਥੇ ਰਜਿਸਟਰ ਲੈ ਕੇ ਰਜਿਸਟਰ ਹੋਣਾ। ਮਤਲਬ ਅਕਾਲ ਤਖਤ ਦੀ ਮਰਿਆਦਾ ਅਨੁਸਾਰ ਅਕਾਲ ਤਖਤ ਦੇ ਸਿਧਾਂਤਾਂ ਤੇ ਪਹਿਰਾ ਦੇਣ ਵਾਲੇ ਅਕਾਲੀ ਨਹੀਂ ਬਣਦੇ। ਤੇ ਜੇ ਅਕਾਲੀ ਸਿਰਫ ਐਮ ਪੀ, ਐਮ ਐਲ ਏ ਤੇ ਸਰਕਾਰ ਬਣਾਉਣ ਵਾਲੇ ਤੱਕ ਬਣਨੇ ਨੇ, ਤੇ ਉਸ ਅਕਾਲੀ ਦਲ ਦੇ ਵਿੱਚੋਂ ਵੀ ਕੁਝ ਨਹੀਂ ਨਿਕਲਣਾ। ਔਰ ਅਸੀਂ ਇਹ ਗੱਲਾਂ ਤਾਂ ਕਰਦੇ ਹਾਂ, ਜਿਹੜੇ ਸਾਡੇ ਸੱਜਣ ਅਜੇ ਵੀ ਅਕਾਲੀ ਦਲ ਨੂੰ ਰਿਵਾਈਵ ਕਰਨ ਦੀਆਂ ਗੱਲਾਂ ਕਰਦੇ ਨੇ, ਇਸ ਐਮ ਪੀ ਐਮ ਐਲ ਵਾਲੇ ਅਕਾਲੀ ਦਲ ਨੂੰ, ਜੇ ਉਹ ਵੱਡੇ ਲਾਰਜ ਪਰਿਪੇਖ ਦੇ ਵਿੱਚ ਵੇਖਦੇ ਨੇ, ਤੇ ਫਿਰ ਉਹਨਾਂ ਨੂੰ ਮੈਂ ਉਸ ਕੈਟੇਗਰੀ 'ਚ ਨਹੀਂ ਰੱਖਦਾ। ਪਰ ਜਿਹੜੇ ਅਕਾਲੀ ਦਲ ਜਿੰਨੇ ਜਿੰਨੇ ਵੀ ਬਣ ਰਹੇ ਨੇ ਜਾਂ ਜਿੰਨੇ ਵੀ ਬਣੇ ਨੇ, ਉਹ ਸਾਰੇ ਅੱਜ ਘੁੰਮ ਦਿੱਲੀ ਦੇ ਆਲੇ ਦੁਆਲੇ ਰਹੇ ਨੇ ਵੀ ਅਸੀਂ ਐਮਪੀ ਐਮਐਲਏ ਬਣ ਕੇ ਜਾਂ ਉੱਥੇ ਆਵਾਜ਼ ਕਿਵੇਂ ਸੁਣਨੀ। ਸਾਡਾ ਗਵਾਂਢੀ ਭਾਵੇਂ ਸਾਡੀ ਆਵਾਜ਼ ਸੁਣੇ ਨਾ ਸੁਣੇ, ਅਸੀਂ ਪੱਬਾਂ ਭਾਰ ਹੋਏ ਬੈਠੇ ਵੀ ਇੰਡੀਆ ਦੀ ਪਾਰਲੀਮੈਂਟ 'ਚ ਆ ਕੇ ਗੱਲ ਸੁਣਾਉਣੀ। ਪਹਿਲਾਂ ਆਪਣੀ ਕੌਮ ਨੂੰ ਤੇ ਗੱਲ ਸੁਣਾ ਲਈਏ। ਇੰਡੀਆ ਦੀ ਪਾਰਲੀਮੈਂਟ ਦਾ ਹੁਣ ਦਾ ਸੈਸ਼ਨ ਚੱਲਿਆ, ਗਿਣਤੀ ਤੇ ਸਿੱਖ ਗਿਣੇ ਜਾ ਸਕਦੇ ਨੇ ਜਿਨ੍ਹਾਂ ਨੇ ਉਹ ਪਾਰਲੀਮੈਂਟ ਸੁਣਿਆ ਹੋਏਗਾ। ਬਹੁਤੇ ਸਿੱਖਾਂ ਤੇ ਪਤਾ ਵੀ ਨਹੀਂ ਵੀ ਪਾਰਲੀਮੈਂਟ ਦੇ ਵਿੱਚ ਕੀ ਚੱਲਣ ਡਿਆ, ਕੀ ਨਹੀਂ ਚੱਲਣ ਡਿਆ। ਤੇ ਉੱਥੇ ਜਾ ਕੇ ਬੋਲਣ ਨੂੰ ਅਸੀਂ ਕਿੱਡੀ ਕੁ ਤੋਪ ਚਲਾਉਣੀ ਸਮਝ ਲਈ ਨੇ। ਸਾਡੇ ਲੋਕਾਂ ਤੱਕ ਸਾਡੀ ਗੱਲ ਜਾਣੀ ਚਾਹੀਦੀ ਹੈ, ਨਾ ਕਿ ਸਾਡੇ ਤੋਂ ਸੱਤ ਬਗਾਨਿਆਂ ਤੱਕ। ਪਹਿਲਾਂ ਸਾਡੇ ਲੋਕਾਂ ਤੱਕ ਜਾਏਗੀ, ਸਾਡੇ ਲੋਕ ਸਾਡੀ ਆਵਾਜ਼ ਬਣਨਗੇ ਤੇ ਸੱਤ ਬਗਾਨੇ ਘਰ ਚੱਲ ਕੇ ਆਉਣਗੇ।
ਯਾਦਵਿੰਦਰ ਸਿੰਘ ਯਾਦੂ ਨੇ ਕਿਹਾ ਕਿ ਅਕਾਲੀ ਦਲ ਦੇ ਨਿਘਾਰ ਦਾ ਕਾਰਨ ਸਿਧਾਂਤਾਂ ਤੋਂ ਸੱਖਣਾ ਹੋਣਾ ਹੈ। ਇਹ ਵੀ ਵਿਚਾਰ ਦਿੱਤਾ ਗਿਆ ਕਿ ਪੰਥਕ ਪ੍ਰਬੰਧ ਅਨੁਸਾਰ ਚੁਣਿਆ ਅਕਾਲੀ ਦਲ ਵੀ ਵਿਧਾਨ ਸਭਾ ਚੋਣਾਂ ਲੜਨ ਵਾਲੀ ਪਾਰਟੀ ਬਣ ਕੇ ਪੰਥਕ ਖਾਸੇ ਤੇ ਕਾਇਮ ਨਹੀਂ ਰਹਿ ਸਕਦਾ। ਹਰਦੀਪ ਸਿੰਘ ਡਿਬਡਿਬਾ ਅਤੇ ਭਾਈ ਜਸਪਾਲ ਸਿੰਘ ਮੰਝਪੁਰ ਜੀ ਨੇ ਸੁਝਾਅ ਦਿੱਤਾ ਕਿ ਪੰਥਕ ਪ੍ਰਚਲਿਤ ਸ਼ਬਦ ਅਕਾਲੀ ਨੂੰ ਨਾ ਵਰਤਿਆ ਜਾਵੇ, ਭਾਵੇਂ ਪਾਰਟੀ ਕੋਈ ਵੀ ਬਣੇ। ਭਾਈ ਮਨਧੀਰ ਸਿੰਘ ਪੰਥ ਸੇਵਕ ਜਥਾ ਦੁਆਬਾ ਨੇ ਦੱਸਿਆ ਕਿ ਵੋਟ ਪ੍ਰਣਾਲੀ ਰਾਹੀਂ ਪੰਥ ਦੀ ਤਰਜਮਾਨੀ ਨਹੀਂ ਹੋ ਸਕਦੀ, ਨਿਆਰੀ ਹੋਂਦ ਲਈ ਵੱਖਰੀ ਜਥੇਬੰਦੀ ਚਾਹੀਦੀ ਹੈ। ਸੀਨੀਅਰ ਪੱਤਰਕਾਰ ਹਮੀਰ ਸਿੰਘ ਨੇ ਕਿਹਾ ਕਿ ਵੋਟ ਸਿਆਸਤ ਹੀ ਸਾਰੀ ਸਿਆਸਤ ਨਹੀਂ ਹੁੰਦੀ, ਕੁਝ ਵੀ ਨਵਾਂ ਬਣਾਉਣ ਤੋਂ ਪਹਿਲਾਂ ਸਾਨੂੰ ਸਿਆਸਤ ਨੂੰ ਚੰਗੀ ਤਰ੍ਹਾਂ ਸਮਝਣ ਦੀ ਲੋੜ ਹੈ।
ਪਰ ਉਹਨਾਂ ਤੋਂ ਬੜੇ ਜ਼ਿਆਦਾ ਸੂਝਵਾਨ ਵੀ ਬਹੁਤ, ਬੜੇ ਇੰਟੈਲੈਕਚੁਅਲ ਵੀ ਬਹੁਤ ਨੇ ਜਿਹੜੇ ਇਸ ਸਮੇਂ ਜੇਲ੍ਹਾਂ ਦੇ ਵਿੱਚ ਨੇ। ਤਾਂ ਹੀ ਤਾਂ ਉਹਨਾਂ ਸਾਰਿਆਂ ਨੇ ਦੇਖੋ, ਕੋਈ ਸਾਨੂੰ ਕਿਸੇ ਦੀ ਸਪੋਰਟ ਨਹੀਂ ਸੀ, ਕੁਝ ਨਹੀਂ ਸੀ ਇਹੋ ਜਿਹਾ, ਤਾਂ ਉਹਨਾਂ ਸਾਰਿਆਂ ਨੇ ਛੇ ਮਹੀਨਿਆਂ ਦੇ ਵਿੱਚ ਚਾਹੇ ਸੋਸ਼ਲ ਮੀਡੀਆ ਦੇ ਥਰੂ, ਚਾਹੇ ਜਿਵੇਂ ਮਰਜ਼ੀ, ਐਡੀ ਵੱਡੀ ਲਹਿਰ ਤਾਂ ਚਲਾਈ। ਉਹ ਲਹਿਰ ਚੱਲੀ ਕਿਉਂ? ਕਿ ਦਿਮਾਗ ਨਾਲ ਹੀ ਚੱਲ ਸਕਦੀ। ਆਪਾਂ ਕਹੀਏ ਕੋਈ ਲੇਲੜੀਆਂ ਜਿਹੀਆਂ ਗੱਲਾਂ ਕਰਕੇ ਜਾਂ ਕੋਈ ਐਂ ਤਾਂ ਕੋਈ ਕਿਸੇ ਦੇ ਮਗਰ ਲੱਗਦਾ ਨਹੀਂ। ਜੇ ਕਿਸੇ ਬੰਦੇ 'ਚ ਕੋਈ ਆਗੂ ਵਾਲਾ ਗੁਣ ਹੋਊਗਾ, ਕੋਈ ਗੱਲ ਚੱਜ ਦੀ ਕਰੂਗਾ, ਤਾਂ ਹੀ ਉਹ ਗੱਲ ਚੱਲਦੀ ਹੈ, ਤਾਂ ਹੀ ਉਸ ਚੀਜ਼ ਦੇ ਵਿਊ ਆਉਂਦੇ ਨੇ। ਤਾਂ ਇੱਥੋਂ ਤਾਂ ਇੱਥੇ ਮੇਰੀ ਇੱਕ ਬੇਨਤੀ ਹੈ ਵੀ ਜੋ ਆਪਾਂ ਇਕੱਠੇ ਹੋਣਾ ਹੈ, ਤਾਂ ਤੁਸੀਂ ਸਾਡੇ ਪਾਰਟੀ ਦੇ ਜਿਹੜੇ ਆਗੂ ਨੇ, ਜਿਹੜੇ ਜੇਲ੍ਹਾਂ ਦੇ ਵਿੱਚ, ਅਕਾਲੀਆਂ ਨੂੰ ਆਪਾਂ ਰਿਲੇਟ ਕਰਦੇ ਹਾਂ, ਸੰਘਰਸ਼ ਦੇ ਨਾਲ ਰਿਲੇਟ ਕਰਦੇ ਹਾਂ, ਤਾਂ ਸਾਡੀ ਪਾਰਟੀ ਦੇ ਇੱਕੀਵੀਂ ਸਦੀ ਦੇ ਵਿੱਚ ਜਦੋਂ ਦੇਖੋ ਕਿਸੇ ਕੋਲ ਪੰਜਾਂ ਮਿੰਟਾਂ ਦੀ ਕੋਈ ਵਿਹਲ ਨਹੀਂ, ਤਾਂ ਉਦੋਂ ਵੀ ਦੇਖੋ ਢਾਈ ਢਾਈ ਸਾਲ ਹੋ ਗਏ ਐਨ ਐਸ ਏ ਲਵਾਏ ਨੇ। ਤੇ ਸਾਰਾ ਯੂਥ, ਸਾਰੇ ਨੌਜਵਾਨ ਨੇ, ਤੁਹਾਨੂੰ ਕੋਈ ਚਾਲੀ ਸਾਲਾਂ ਤੋਂ ਵੱਧ ਬੰਦਾ ਕੋਈ ਟਾਵਾਂ ਟਾਵਾਂ ਮਿਲੂਗਾ। ਤੇ ਆਪਣੇ ਇਤਿਹਾਸ ਵਿੱਚ ਵੀ ਇਹ, ਜਦੋਂ ਨਵਾਬ ਕਪੂਰ ਸਿੰਘ ਹੋਰਾਂ ਨੇ ਉੱਥੇ ਅਕਾਲ ਤਖਤ ਸਾਹਿਬ ਤੇ ਇਕੱਠ ਕੀਤਾ ਸੀ, ਉਦੋਂ ਦੋ ਦਲ ਸੀ, ਇੱਕ ਤਰਨਾ ਦਲ ਸੀ ਚਾਲੀ ਸਾਲਾਂ ਤੋਂ ਘੱਟ ਵਾਲੇ, ਇੱਕ ਬੁੱਢਾ ਦਲ ਸੀ ਚਾਲੀ ਸਾਲਾਂ ਤੋਂ ਉੱਪਰ ਵਾਲੇ। ਅੱਸੀ ਪਰਸੈਂਟ ਜਿਹੜਾ ਉਦੋਂ ਗਿਣਤੀ ਸੀ ਉਹ ਤਰਨਾ ਦਲ ਦੀ ਸੀ, ਵੀਹ ਪਰਸੈਂਟ ਗਿਣਤੀ ਉੱਥੇ ਬੁੱਢਾ ਦਲ ਦੀ ਸੀ। ਤਾਂ ਬੜੀ ਜ਼ਿਆਦਾ ਲੋੜ ਹੈ। ਹੁਣ ਮੈਂ ਵੀ ਹਲਕਿਆਂ 'ਚ ਵਿਚਰਦਾ ਜਾਂਦਾ ਹੈ, ਆਖਿਰ ਅੱਗੇ ਲੱਗ ਕੇ ਚੱਲਣਾ ਤਾਂ ਯੂਥ ਨੇ, ਐਡਵਾਈਸ ਕਰਨਾ, ਸਲਾਹ ਦੇਣੀ ਉਹ ਉਹ ਬਜ਼ੁਰਗਾਂ ਦਾ ਕੰਮ ਹੁੰਦਾ ਹੈ। ਪਰ ਆਪਾਂ ਹੁਣ ਸੋਚੀਏ ਵੀ ਅੱਸੀ ਸਾਲਾਂ ਦੇ ਵਿੱਚ ਵੀ ਜਿਹੜੀ ਸੱਤਾ ਦੀ ਲਾਲਸਾ ਨਾ ਜਾਵੇ, ਤਾਂ ਉੱਥੇ ਕੌਮ ਦਾ ਕੀ ਸਵਰਨਾ ਹੈ, ਉੱਥੇ ਕੀ ਚੇਂਜ ਆਉਣੀ ਹੈ। ਤੇ ਬਾਕੀ ਮੈਂ ਚਲੋ ਦੋ ਮਿੰਟਾਂ ਦੇ ਵਿੱਚ ਇੱਕ ਹੋਰ ਜਿਹੜੀਆਂ ਮੈਨੂੰ ਲੱਗਦੀਆਂ ਨੇ।
ਵੀ ਆਪਣੀ ਕੀ ਚੇਂਜ ਹੋਣੀ ਚਾਹੀਦੀ ਹੈ। ਪਹਿਲੀ ਗੱਲ ਤਾਂ ਦੇਖੋ, ਜਿਹੜਾ ਵੋਟਾਂ ਦਾ ਪ੍ਰਬੰਧ ਹੈ ਦੁਨੀਆ ਭਰ ਦੇ ਵਿੱਚ ਚੱਲਦਾ। ਜੇ ਅਮਰੀਕਾ 'ਚ ਵੋਟਾਂ ਪੈਂਦੀਆਂ ਨੇ, ਬਾਕੀ ਯੂਰਪ 'ਚ ਪੈਂਦੀਆਂ ਨੇ, ਤੇ ਆਪਾਂ ਕਿਵੇਂ ਇਸ ਨੂੰ ਚੇਂਜ ਕਰ ਸਕਦੇ ਹਾਂ? ਆਪਣੇ ਬੜੇ ਜ਼ਿਆਦਾ ਇੱਥੇ ਜਿਹੜੇ ਲੀਡਰ ਨੇ, ਜਿਨ੍ਹਾਂ ਦਾ ਜਿਹੜਾ ਤੁਸੀਂ ਲਾ ਲਓ ਮੇਲ ਜੋਲ ਹੁੰਦਾ ਹੈ ਜਾਂ ਉਹਨਾਂ ਦੀ ਇੰਟਰੈਕਸ਼ਨ ਹੁੰਦੀ ਹੈ, ਡੀਪ ਸਟੇਟ ਨਾਲ ਹੁੰਦੀ ਹੈ, ਜਿਹੜੀ ਇੰਟੈਲੀਜੈਂਸ ਆ ਉਹਨਾਂ ਨਾਲ ਹੁੰਦੀ ਹੈ, ਜਿਹੜੀ ਬਿਊਰੋਕ੍ਰੇਸੀ ਨਾਲ ਹੁੰਦੀ ਹੈ। ਤਾਂ ਆਪਾਂ ਜਦੋਂ ਇੰਡੀਆ ਦਾ ਜਿਹੜਾ ਬਿਊਰੋਕ੍ਰੇਸੀ ਢਾਂਚਾ ਹੈ, ਉਹ ਜਦੋਂ ਕੋਈ ਆਏ ਤਾਂ ਉਹ ਬੜਾ ਜ਼ਿਆਦਾ ਉਹ ਕਿਉਂ ਸਥਾਈ ਹੈ? ਉਹ ਇਸ ਕਰਕੇ ਸਥਾਈ ਹੈ, ਉੱਥੇ ਮੈਰਿਟ ਨੂੰ ਤਵੱਜੋ ਦਿੱਤੀ ਜਾਂਦੀ ਹੈ। ਉੱਥੇ ਇਹ ਜ਼ਰੂਰ ਹੈ ਵੀ ਚਲੋ ਵੀ ਜਿਹੜੇ ਅਫਸਰ ਨੇ ਉਹ ਪੜ੍ਹੇ ਲਿਖੇ ਬੰਦੇ ਮੈਰਿਟ ਨਾਲ ਲਾਏ ਜਾਂਦੇ ਨੇ। ਜੇ ਆਪਣੇ ਬੰਦਿਆਂ 'ਚ ਹੀ ਗੁਣ ਨਹੀਂ ਹੋਊਗਾ, ਆਪਾਂ ਕੂਟਨੀਤੀ ਨਹੀਂ ਜਾਣਦੇ, ਤਾਂ ਆਪਾਂ ਕਿਵੇਂ ਉਹਨਾਂ ਨਾਲ ਕੋਈ ਤਕਰਾਰ, ਕੋਈ ਟੇਬਲ ਟਾਕ ਕਰ ਲਵਾਂਗੇ? ਤਾਂ ਸਭ ਤੋਂ ਵੱਡੀ ਲੋੜ ਹੈ ਜੇ ਚੇਂਜ ਲਿਆਉਣ ਦੀ ਹਿਊਮਨ ਰਿਸੋਰਸ, ਜਿਹੜਾ ਆਪਣਾ ਕੁਆਲਿਟੀ ਆਫ ਆਪਾਂ ਜਿਹੜਾ ਪ੍ਰੋਡਕਟ ਅੱਗੇ ਪੈਦਾ ਕਰ ਰਹੇ ਹਾਂ। ਜੇ ਆਪਾਂ ਪੁਰਾਣੇ ਅਕਾਲੀ ਲੀਡਰਾਂ ਬਾਰੇ ਪੜ੍ਹੀਏ, ਸਾਰੇ ਖਾਲਸਾ ਖਾਲਸਾ ਵਿਦਿਆਲਿਆਂ ਚੋਂ ਪੜ੍ਹੇ ਸੀ, ਵਿਦਿਆਲਿਆ ਉਪਦੇਸ਼ਕ, ਖਾਲਸਾ ਉਪਦੇਸ਼ਕ ਵਿਦਿਆਲਿਆ ਆਂਦੇ ਸੀ, ਖਾਲਸਾ ਕਾਲਜਾਂ ਚੋਂ ਪੜ੍ਹੇ ਸੀ। ਪਰ ਅੱਜ ਜਿਹੜੇ ਸਾਡੇ ਇੰਸਟੀਟਿਊਸ਼ਨਸ ਨੇ, ਸਾਡੇ ਕਾਲਜ ਨੇ, ਆਪਾਂ ਵੱਡੇ ਸ਼ਹਿਰਾਂ 'ਚ ਗੱਲ ਕਰੀਏ ਤਾਂ ਜਿਹੜੇ ਈਸਾਈ ਕ੍ਰਿਸਚੀਅਨ ਮਿਸ਼ਨਰੀਜ਼ ਦੇ ਸਕੂਲ ਨੇ ਉਹ ਚੋਟੀ ਦੇ ਮੰਨੇ ਜਾਂਦੇ ਨੇ। ਤੁਸੀਂ ਚੰਡੀਗੜ੍ਹ ਲਾ ਲਓ, ਲੁਧਿਆਣਾ ਲਾ ਲਓ, ਸਾਡਾ ਬਠਿੰਡਾ ਸ਼ਹਿਰ ਲਾ ਲਓ, ਅੰਮ੍ਰਿਤਸਰ ਦੇ ਵਿੱਚ ਲਾ ਲਓ। ਹਾਲਾਂਕਿ ਸਾਡੀਆਂ ਅਕਾਲ ਅਕੈਡਮੀਆਂ ਹੈਗੀਆਂ ਨੇ, ਪਰ ਉੱਥੇ ਕਿੰਨਾ ਕੁ ਆਪਾਂ ਇੱਕ ਬਹੁਤ ਜ਼ਿਆਦਾ ਸੂਝਵਾਨ, ਪੜ੍ਹੇ ਲਿਖੇ ਤੇ ਇੰਟੈਲੈਕਚੁਅਲ ਵਰਗ ਆਪਾਂ ਪੈਦਾ ਕਰ ਰਹੇ ਹਾਂ। ਤਾਂ ਜਿਹੜੀ ਅਕਾਲੀ ਦਲ 'ਚ ਗਿਰਾਵਟ ਆਈ ਹੈ, ਇਹ ਮੈਂ ਮੈਂ ਇਹ ਘੱਟ ਸਮਝਦਾ ਹਾਂ, ਮੈਂ ਨਹੀਂ ਮੇਰੇ ਮੈਂ ਇਹ ਸਮਝਦਾ ਹਾਂ ਵੀ ਇਸ ਜਿਹੜੀ ਗਿਰਾਵਟ ਆਈ ਹੈ ਉਸ ਦੇ ਜਿਹੜੇ ਘੱਟ ਕਾਰਨ ਇਹ ਨੇ ਵੀ ਕੋਈ ਢਾਂਚੇ 'ਚ ਡਿਫੈਕਟ ਹੈ। ਉਹਦਾ ਬਹੁਤਾ ਕਾਰਨ ਇਹ ਹੈ ਵੀ ਉੱਥੇ ਜਿਹੜਾ ਡਿਫੈਕਟ ਹੈ ਉਹ ਲੀਡਰਸ਼ਿਪ 'ਚ ਡਿਫੈਕਟ ਹੈ। ਉਹ ਆਪਾਂ ਅੱਗੇ ਚਾਪਲੂਸੀਆਂ 'ਚ ਪੈ ਗਏ, ਆਪਾਂ ਡਾਇਨੈਸਟਿਕ ਪੋਲਿਟਿਕਸ ਦੇ ਵਿੱਚ ਆ ਗਏ ਵੀ ਜ਼ਿਆਦਾ ਚਾਪਲੂਸੀਆਂ ਲੈ ਲਈਏ, ਜ਼ਿਲ੍ਹਾ ਪਰਿਸ਼ਦ ਦੀਆਂ ਪ੍ਰਧਾਨਗੀਆਂ ਲੈ ਲਈਏ, ਆਹ ਲੈ ਲਈਏ। ਵੈਸੇ ਬੰਦੇ 'ਚ ਕੋਈ ਗੁਣ ਕੋਈ ਹੁੰਦਾ ਨਹੀਂ ਤੇ ਮੱਥੇ ਆਪਾਂ ਉਹੀ ਉਹਨੂੰ ਫਜ਼ੂਲ ਦੇ ਵਿੱਚ ਹੀ ਦੂਰੋਂ ਟੇਕਦੇ ਰਹਿੰਦੇ ਆ। ਤਾਂ ਉੱਥੇ ਲੀਡਰਸ਼ਿਪ ਦੀ ਅਣਹੋਂਦ ਕਰਕੇ, ਲਾਲਸਾ ਕਰਕੇ ਉਹ ਲੀਡਰਸ਼ਿਪ ਘੱਟ ਸੀ। ਉਹ ਜਿਹੜਾ ਬਾਦਲਾਂ ਦਾ ਪ੍ਰਧਾਨ ਹੈ ਉਹ ਲੀਡਰ ਘੱਟ ਹੈ, ਸਿੱਖ ਇਤਿਹਾਸ ਬਾਰੇ ਉਹਨੂੰ ਘੱਟ ਪਤਾ ਹੈ ਤੇ ਬਿਜ਼ਨਸ ਬਾਰੇ ਜ਼ਿਆਦਾ ਪਤਾ ਹੈ, ਡਿਗਰੀਆਂ ਉਹਦੀਆਂ ਬਿਜ਼ਨਸ ਦੇ ਵਿੱਚ ਨੇ।